ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪੰਜਾਬ ਦੇ ਮੁਲਾਜ਼ਮਾਂ ਵੱਲੋਂ ਲਗਾਤਾਰ ਸੰਘਰਸ਼ ਜਾਰੀ ਹੈ, ਪਰ ਸੰਘਰਸ਼ ਕਰਨ ਦੇ ਉੱਤੇ ਜੋ ਪਾਵਰਕੌਮ ਦੇ ਮੈਨੇਜਮੈਂਟ ਹੈ ਉਹ ਝੁਕੀ ਹੈ, ਕਿਉਂਕਿ ਕਈ ਸਰਕੂਲਰ ਜੋ ਪਾਵਰਕੌਮ ਮੈਨੇਜਮੈਂਟ ਨੇ ਕਰ ਦਿੱਤੇ ਹਨ, ਕਿਉਂਕਿ ਜੋ ਬਿਜਲੀ ਮੰਤਰੀ ਨਾਲ ਜਾਂ ਪਾਵਰਕੌਮ ਦੇ ਚੇਅਰਮੈਨ ਨਾਲ ਜਾਂ ਮੈਨੇਜਮੈਂਟ ਨਾਲ ਜੋ ਮੀਟਿੰਗ ਦੇ ਵਿੱਚ ਸਹਿਮਤੀ ਬਣੀਆਂ ਸੀ, ਕੁਝ ਦੇ ਉੱਪਰ ਜੋ ਸਰਕੂਲਰ ਕਰ ਦਿੱਤੇ ਹਨ, ਜਿਸ ਕਰਕੇ ਮੁਲਾਜ਼ਮਾਂ ਵਿੱਚ ਬਹੁਤ ਖੁਸ਼ੀ ਹੈ। ਦੂਜੇ ਪਾਸੇ ਕੰਪਿਊਟਰ ਅਧਿਆਪਕਾਂ ਦੀ ਮੀਟਿੰਗ ਸਿੱਖਿਆ ਮੰਤਰੀ ਨਾਲ ਆਉਣ ਵਾਲੀ 27 ਸਤੰਬਰ ਨੂੰ ਹੋਵੇਗੀ। ਉਹਨਾਂ ਦੀ ਮੁੱਖ ਮੰਗ ਹੈ ਕਿ ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਮਰਜ ਕੀਤਾ ਜਾਵੇ ਤੇ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ। ਸੂਬਾ ਕਨਵੀਨਰ ਅਤਿੰਦਰਪਾਲ ਸਿੰਘ ਨੇ ਕਿਹਾ, ਪੈਨਸ਼ਨ ਪ੍ਰਾਪਤੀ ਮੋਰਚੇ ਨੇ ਕਿਹਾ ਕਿ ਅਸੀਂ 16 ਸਤੰਬਰ ਤੋਂ ਲੈ ਕੇ 21 ਸਤੰਬਰ ਤੱਕ ਕੈਬਨਿਟ ਮੰਤਰੀਆਂ ਨੂੰ ਕਾਰਨ ਦੱਸੋ ਨੋਟਿਸ ਦੇਵਾਂਗੇ। ਉਸ ਤੋਂ ਬਾਅਦ 1, 2 ਤੇ 3 ਅਕਤੂਬਰ ਨੂੰ ਸੰਗਰੂਰ ਦੇ ਵਿੱਚ ਵੱਡੀ ਪੱਧਰ ਤੇ ਵਿਉਂਤਬੰਦੀ ਕਰਕੇ ਪੰਜਾਬ ਸਰਕਾਰ ਦੇ ਵਿਰੁੱਧ ਸੰਘਰਸ਼ ਉਲੀਕਿਆ ਜਾਵੇਗਾ। ਜੋ ਪੁਰਾਣੀ ਪੈਨਸ਼ਨ ਸੰਘਰਸ਼ ਕਮੇਟੀ ਦੇ ਕਨਵੀਨਰ ਜਸਵੀਰ ਸਿੰਘ ਤਰੋੜਾ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜੋ ਪੁਰਾਣੀ ਪੈਨਸ਼ਨ ਬਹਾਲ ਕਰਨ ਵਾਸਤੇ ਇੱਕ ਲੰਗੜਾ ਨੋਟਿਸ ਕੀਤਾ ਗਿਆ ਸੀ, ਪਰ ਅਜੇ ਤੱਕ ਪੁਰਾਣੀ ਪੈਨਸ਼ਨ ਬਹਾਲ ਨਹੀਂ ਕੀਤੀ ਗਈ, ਜਿਸ ਕਰਕੇ ਜੋ ਮੁਲਾਜ਼ਮਾਂ ਵੱਲੋਂ ਸਰਕਾਰ ਦਾ ਵਿਰੋਧ ਹੋ ਰਿਹਾ ਹੈ ਜੀ, ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਹੋ ਰਿਹਾ ਹੈ। ਪਾਵਰਕੌਮ ਦੇ ਮੁਲਾਜ਼ਮਾਂ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ ਕਿਉਂਕਿ ਪਾਵਰਕੌਮ ਨੇ ਕਈ ਸਰਕੂਲਰ ਕਰ ਦਿੱਤੇ ਹਨ, ਜਿਸ ਤਰ੍ਹਾਂ ਜੋ ਗ੍ਰਿਡਾਂ ਦੇ ਜਾਂ ਸਬ ਸਟੇਸ਼ਨਾਂ ਦੇ ਕੰਮ ਕਰਦੇ ਆ ਕਾਮੇ, ਉਹਨਾਂ ਨੂੰ 100 ਘੰਟਾ ਓਵਰ ਟਾਈਮ ਦੇਣ ਦਾ ਫੈਸਲਾ ਕਰਤਾ ਹੈ ਜੀ। ਬਹੁਤ ਵੱਡੀ ਮੰਗ ਹੈ ਜੋ ਪਾਵਰਕੌਮ ਨੇ ਮੰਨੀ ਆ। ਦੂਜੇ ਪਾਸੇ ਪੰਜਾਬ ਸਰਕਾਰ ਦੇ ਮੁਲਾਜ਼ਮ, ਰਿਟਾਇਰਮੈਂਟ ਹੋਏ ਮੁਲਾਜ਼ਮ ਮੰਗ ਕਰਦੇ ਆ ਕਿ ਜਿਸ ਤਰ੍ਹਾਂ ਕੇਂਦਰ ਸਰਕਾਰ ਡੀਏ 50% ਆ, ਪਰ ਪੰਜਾਬ ਦੇ ਨਾਲ ਡੀਏ 38% ਹੈ, ਸਾਡੇ ਡੀਏ ਵਿੱਚ 12% ਵਾਧਾ ਕੀਤਾ ਜਾਵੇ, ਮੁੱਖ ਮੰਗ ਹੈ। 2016 ਤੋਂ ਪੇ ਕਮਿਸ਼ਨ ਦਾ ਏਰੀਅਰ ਬਕਾਇਆ ਪਿਆ ਹੈ। ਹਾਲਾਂਕਿ ਇੱਕ ਪਾਸੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਹ ਫੈਸਲਾ ਵੀ ਕਰਤਾ ਹੈ ਕਿ ਜੋ 1/1/2016 ਤੋਂ ਰਿਟਾਇਰਮੈਂਟ ਹੋਇਆ ਸਾਥੀ ਪਹਿਲਾਂ, ਉਹਨੂੰ 5.5 ਸਾਲ ਦਾ ਏਰੀਅਰ ਦਿੱਤਾ ਜਾਵੇ, ਡੀਏ 113% ਰੱਦ ਕਰਕੇ ਉਹਨਾਂ ਨੂੰ ਡੀਏ 125% ਦਿੱਤਾ ਜਾਵੇ, ਜੋ ਏਰੀਅਰ ਮਿਲਣਾ ਹੈ ਉਸ ਦੇ 18% ਵਿਆਜ ਦਿੱਤਾ ਜਾਵੇ 3 ਹਫ਼ਤਿਆਂ ਦੇ ਵਿੱਚ ਵਿੱਚ। ਹੁਣ ਦੇਖਦੇ ਹਾਂ ਕਿ ਪੰਜਾਬ ਸਰਕਾਰ ਕੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਜੋ ਫੈਸਲਾ ਕੀਤਾ ਹੋਇਆ ਉਹ ਲਾਗੂ ਕਰਦੀ ਹੈ, ਨਹੀਂ ਕਰਦੇ, ਆਉਣਾ ਸਮਾਂ ਹੀ ਦੱਸੇਗਾ। ਦੂਜੇ ਪਾਸੇ ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮ ਮੁੱਖ ਮੰਗਾਂ ਹਨ ਕਿ ਸਾਨੂੰ ਰੈਗੂਲਰ ਕੀਤਾ ਜਾਵੇ, ਸਾਨੂੰ 20-20 ਸਾਲ ਹੋਏ ਕੰਮ ਕਰਨ। ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਰੋਪੜ, ਗੁਰੂ ਹਰਗੋਬਿੰਦ ਸਿੰਘ ਥਰਮਲ ਲਹਿਰਾ ਮੁਹੱਬਤ ਦੇ ਵਿੱਚ ਠੇਕੇਦਾਰਾਂ ਦੇ ਕੋਲ ਬਹੁਤ ਹੀ ਘੱਟ ਤਨਖਾਹ ਦੇ ਕੰਮ ਕੰਮ ਕਰਦੇ ਆ, ਪਰ ਉਹਨਾਂ ਦੀ ਮੁੱਖ ਮੰਗ ਹੈ ਕਿ ਸਾਨੂੰ ਰੈਗੂਲਰ ਕੀਤਾ ਜਾਵੇ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਕਈ ਵਾਰ ਕਹਿ ਚੁੱਕੇ ਆ, ਜੋ ਕੱਚੇ ਕੰਮ ਆ ਉਹਨਾਂ ਮੈਂ ਅੱਗਿਓਂ ਕੱਚਾ ਸ਼ਬਦ ਕੱਟੂੰਗਾ, ਰੈਗੂਲਰ ਕਰੂੰਗਾ। ਪਰ 2.5 ਸਾਲ ਹੋ ਗਏ ਸਰਕਾਰ ਬਣੀ ਨੂੰ, ਰੋਪੜ ਥਰਮਲ ਪਲਾਂਟ ਦੇ ਵਿੱਚ, ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਵਿੱਚ ਇੱਕ ਵੀ ਕੰਮ ਆ ਜੋ ਰੈਗੂਲਰ ਨਹੀਂ ਕੀਤਾ ਗਿਆ ਜੀ। ਇਸ ਕਰਕੇ ਜੋ ਮੁੱਖ ਮੰਤਰੀ ਭਗਵੰਤ ਮਾਨ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੀ ਹਰ ਪਾਸੇ ਮੁਰਦਾਬਾਦ ਹੋ ਰਹੀ ਹੈ। ਧੰਨਵਾਦ ਸਾਥੀਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।